ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਛੇਹਰਟੇ ਆਪਾਂ ਵੀਡੀਓ ਬਣਾ ਰਹੇ ਹਾਂ ਅੱਜ। ਛੇਹਰਟਾ ਸਾਹਿਬ ਗੁਰਦੁਆਰੇ ਦੇ ਬਿਲਕੁਲ ਲਾਗੇ ਹੀ ਆ ਜਿਹੜੇ ਉਹ ਨੀਲੇ ਗੋਦਾਮ ਕਾਫੀ ਮਸ਼ਹੂਰ ਆ, ਜਿਹੜੇ ਆਪਾਂ ਪਿੱਛੇ ਦੇਖ ਸਕਦੇ ਹਾਂ, ਗੋਦਾਮਾਂ ਦੇ ਲਾਗੇ ਆ। ਕਾਫੀ ਗੋਦਾਮ ਆ ਜਿਹੜੇ ਇੱਥੇ ਲਾਗੇ ਲਾਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਆ ਵੀਰ ਜੀ ਉਹਨਾਂ ਦੇ ਘਰ ਦੀ ਇੱਕ ਆ ਤੋਕੜ ਗੱਭਣ ਝੋਟੀ ਤੁਹਾਨੂੰ ਦਿਖਾਉਣੀ ਆ, ਤੇ ਆ ਦੋ ਗਾਵਾਂ ਵਾ ਜਿਹੜੀਆਂ ਇਹ ਲਿਆਂਦੀਆਂ ਵਾ। ਵਪਾਰ ਦਾ ਕੰਮ ਜਿਹੜਾ ਜੀ ਸ਼ੁਰੂ ਕੀਤਾ ਵਾ। ਤੇ ਬਾਕੀ ਇਹ ਆ ਵੀ ਇੱਥੇ ਆਪਣੀ ਚਵਾਈ ਕਰਕੇ, ਤਸੱਲੀ ਕਰਕੇ ਤੇ ਪਾਸ ਕਰਕੇ ਖੜੋ, ਤੇ ਤੋਕੜ ਗੱਭਣ ਵੀ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ ਜੀ ਵੀਰ ਜੀ, ਤੁਸੀਂ ਦੱਸੋ?
ਬਹੁਤ ਵਧੀਆ ਜੀ। ਹੋਰ ਸਾਰੇ ਵੀਰ ਜਿਹੜੇ Vadiya Farm channel, YouTube channel ਦੇਖਦੇ, ਸਾਰਿਆਂ ਦਾ ਧੰਨਵਾਦ। ਤੇ ਵਧੀਆ ਨਾਂ ਆਪਣਾ ਹਰਪ੍ਰਤਾਪ ਸਿੰਘ, ਸ਼ਹਿਰ ਛੇਹਰਟਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਨਾਮ ਦੱਸ ਦਿਓ ਵੀਰ ਜੀ ਕਰੀ ਆਪਣਾ। ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ।
ਨੰਬਰ 734788 602, 7347088602।
ਠੀਕ ਹੈ ਜੀ। ਤੇ ਛੇਹਰਟਾ ਸਾਹਿਬ ਗੁਰਦੁਆਰਾ ਵੀ ਇੱਥੋਂ ਆਪਣਾ ਲਾਗੇ ਹੀ ਆ, ਹਨਾ?
ਹਾਂਜੀ, ਬਿਲਕੁਲ ਲਾਗੇ, 1 ਕਿਲੋਮੀਟਰ ਹੀ ਹੈ ਬਸ ਇੱਥੋਂ।
ਤੇ ਗੋਦਾਮ ਵੀ ਲਾਗੇ ਹੀ ਹੈ, ਗੋਦਾਮ ਕਾਫੀ ਮਸ਼ਹੂਰ ਹੈ ਨਾ ਇੱਥੇ।
ਹਾਂਜੀ, ਗੋਦਾਮ। ਹਾਂਜੀ ਹਾਂਜੀ ਹਾਂਜੀ
ਤੇ ਇੱਕ ਅਕਾਲ ਅਕੈਡਮੀ ਵੀ ਆਪਣਾ ਲਾਗੇ ਹੈ,
ਹਾਂਜੀ ਹਾਂਜੀ, ਉਹ ਬਿਲਕੁਲ ਨਾਲ ਨਾਲ ਗੋਦਾਮਾਂ ਦੇ ਨਾਲ ਅਕਾਲ ਅਕੈਡਮੀ।
ਨਾਲ ਹੀ ਆ ਹਨਾ, ਅਕਾਲ ਅਕੈਡਮੀ ਵੀ ਕਾਫੀ ਮਸ਼ਹੂਰ ਹੈ।
ਹਾਂਜੀ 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 ਹਾਂਜੀ
ਤੇ ਝੋਟੀ ਘਰ ਦੀ ਤੇ ਗਾਵਾਂ ਲਿਆਂਦੀਆਂ ਆ।
ਹਾਂਜੀ ਹਾਂਜੀ ਭਾਜੀ,
ਠੀਕ ਹੈ, ਨਾਲ ਆਪਣਾ ਦੁੱਧ ਦਾ ਕੰਮ ਵੀ ਆ ਹਨਾ, ਜਿਸ ਤਰ੍ਹਾਂ ਕੁਛ ਗਾਵਾਂ ਉਹ ਬੱਝੀਆਂ ਵਾ, ਅੰਦਰ ਵੀ ਜਾਨਵਰ ਕਾਫੀ ਆ।
ਬਿਲਕੁਲ ਬਿਲਕੁਲ। ਹਾਂਜੀ
ਤੇ ਸ਼ੁਰੂਆਤ ਚਲੋ ਪਹਿਲਾਂ ਝੋਟੀ ਵਿਖਾ ਦਈਏ। ਕਿੰਨੇ ਚਿਰ ਦੀ ਚੈੱਕ ਪਾਸ ਆ ਇਹ?
ਭਾਈ, 3 ਮਹੀਨੇ ਦੀ ਚੈੱਕ ਪਾਸ ਜੇ।
3 ਮਹੀਨੇ ਚੈੱਕ ਪਾਸ ਆ।
ਹਾਂਜੀ, ਤੇ ਇਹਦੇ ਨਾਲ ਦੀ ਉਦੋਂ ਲੈਣ ਚਾਹੀਦਾ ਬਾਉਂਸਰ ਕੱਟੀ 55,000 ਦੀ ਆਉਂਦੀ ਆ।
ਹਾਂਜੀ ਹਾਂਜੀ।
ਹਾਂਜੀ,
ਤੇ ਸੂਆ ਇਹਦਾ ਪਹਿਲਾਂ ਹੀ ਜਾਪਦਾ ਹੈ?
ਹਾਂ, ਦੰਦਾਂ 'ਚ ਹੋਣੀ ਮੇਰੇ ਹਿਸਾਬ ਨਾਲ, 6 ਦੰਦ ਹੋਣੀ ਹੈ।
ਅੱਛਾ, ਤੇ ਪਹਿਲਾ ਸੂਆ ਆਪ ਹੀ ਚੋਇਆ ਫਿਰ ਇਹਦਾ?
ਹਾਂਜੀ ਹਾਂਜੀ, ਆਪ ਹੀ ਆਪ ਹੀ ਆਪ ਹੀ।
ਕਿੰਨਾ ਦੁੱਧ ਕੱਢਿਆ ਇਹਨੇ ਪਹਿਲੇ ਸੂਏ?
14 ਲੀਟਰ ਦੇ ਮਤਲਬ ਕਿ ਰੱਖਿਆ ਨੇ, 14, 13.5, 14 ਲੀਟਰ ਇਹਨਾਂ ਕੱਢਿਆ ਪਹਿਲੇ ਪਹਿਲੇ ਸੂਏ ਕੱਢਿਆ।
ਜਿਹੜਾ ਪਹਿਲੇ ਸੂਏ ਦੁੱਧ ਚ ਲਈ ਇੰਨਾ।
ਹਾਂਜੀ ਹਾਂਜੀ ਹਾਂਜੀ
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਹੁਣ 3 ਮਹੀਨੇ ਚੈੱਕ ਪਾਸ ਚ।
3 ਮਹੀਨੇ ਦੀ ਚੈੱਕ ਪਾਸ, ਕੋਈ ਵੀਰ ਕਰਾ ਕੇ ਖੜੇ।
ਠੀਕ ਹੈ ਜੀ।
ਹਾਂਜੀ ਹਾਂਜੀ, ਆਪਾਂ ਕਰਾਈ, ਕੋਈ ਕਰਾ ਕੇ ਖੜੇ ਜਿਹਨੇ ਪੈਸੇ ਦੇਣੇ ਵੀਰ ਜੀ।
ਚੈੱਕ ਕਰਾਈ ਆ ਵੀਰ ਜੀ ਹੁਣੀ, ਕਹਿੰਦੇ ਵੀ ਬਾਕੀ ਕੋਈ ਵੀਰ ਆਪਣੀ ਚੈੱਕ ਕਰਵਾ ਕੇ ਲੈ ਜੇ। ਬਾਕੀ ਅਜੇ ਸਵੇਰੋ ਸਵੇਰ ਦਾ ਟਾਈਮ ਆ, ਇਹ ਪੂਰੀਆਂ ਰੱਜੀਆਂ ਰੁੱਜੀਆਂ ਨਹੀਂ ਆ। ਬਾਕੀ ਉਸ ਤਰ੍ਹਾਂ ਝੋਟੀ ਚੰਗੇ ਰਿਕਾਰਡ ਵਾਲੀ, ਥੱਲਿਆਂ ਵੀ ਦੇਖ ਸਕਦੇ ਚੰਗੇ ਫਿਕਸ ਆਰਡਰ ਦੀ ਆ ਜਿਹੜੇ। ਜਿੱਦਣ ਤਿਆਰ ਹੋਊਗੀ ਤੇ ਚੰਗਾ ਹਵਾਨਾ ਤਿਆਰ ਕਰਨਾ ਇਹਨੇ ਪਛਾਣ ਨੂੰ।
ਜੀ। ਇਸ ਟਾਈਮ ਝੋਟੀ ਦੇ ਕੋਲ 3, 3.5 ਕਿਲੋ ਦੁੱਧ ਹੈਗਾ ਵਾ।
ਆਹ ਦੇਖੋ, ਮਿਲਕ ਵੇਨ ਵੀ ਦੇਖ ਸਕਦੇ, ਚੰਗੀ ਮੋਟੀ ਗਾਵਾਂ ਵਰਗੂ ਲੱਗੀ। ਇੱਕ ਮਿੰਟ ਆ ਵੀਰ ਜੀ ਕਰਿਓ, ਉਹਦੀ ਲੱਤ ਸਾਈਡ ਤੇ ਕਰਾਇਓ।
ਚੱਲ ਪੁੱਤ,
ਤੇ ਥਣ ਵੀ ਆਪਾਂ ਦੇਖ ਸਕਦੇ ਅਗਲੇ ਪਿਛਲੇ, ਅਗਲੇ ਪਿਛਲੇ ਥਣ ਇੱਕੋ ਜਿਹੇ ਸਾਈਜ਼ ਦੇ ਆ ਜਿਹੜੇ।
ਬਹੁਤ ਸ਼ਾਨਦਾਰ, ਕੋਈ ਗੱਲਬਾਤ ਹੀ ਨਹੀਂ। ਹਾਂਜੀ ਹਾਂਜੀ,
ਹੁਣ ਕਿੰਨਾ ਵੀਰ ਜੀ ਦੁੱਧ ਇਹਦੇ ਕੋਲ?
ਹੁਣ ਵੀਰ ਜੀ ਸੂੜੀ ਕੱਲੀ ਦੇ 3, 3.5 ਕਿਲੋ ਦੁੱਧ ਦੇਈ ਜਾਂਦੀ, ਮਤਲਬ ਕਿ ਇੰਨੀ ਸਾਂਭ ਨਹੀਂ ਦੀ ਜਾਏ ਡੰਗਰਾਂ ਦੇ ਵਿੱਚ। ਜੇ ਕੋਈ ਸਾਂਭ ਵਾਲਾ ਵੀਰ ਲੱਗੇ ਤੇ 5 ਕਿਲੋ ਦੁੱਧ ਕਿਤੇ ਨਹੀਂ ਗਿਆ।
ਹਾਂਜੀ ਹਾਂਜੀ।
ਇੱਕੋ ਟਾਈਮ ਮਿਲਦੀ ਸਵੇਰ ਦੇ ਟਾਈਮ।
ਇਹ ਆ ਵੀ ਅੱਛਾ, ਇੱਕੋ ਟਾਈਮ ਚੋਈਦੀ ਆ।
ਹਾਂਜੀ, ਪਹਾੜੇ ਤੇ, ਉਹ ਵੀ ਟੀਕਾ ਟੂਕਾ ਨਹੀਂ ਲਾਉਣਾ, ਸਿਰਫ ਪਹਾੜੇ ਤੇ ਥਾਪੀ ਮਾਰ ਕੇ ਕੋਈ ਵੀਰ ਬਹਿ ਜੇ ਤੇ ਬਸ ਚੋਲੇ।
ਅੱਛਾ, ਪਹਾੜੇ ਤੇ ਇੱਕੋ ਟਾਈਮ ਚੋਈਦੀ ਆ। ਇਹਦਾ ਇਹ ਆ ਵੀ ਚਲੋ ਜਿਹਨੇ ਚਾਹ ਪਾਣੀ ਦਾ ਵੀ ਸਾਰਨਾ ਵਾ ਇਹਨੇ ਸਾਰਾ ਸਿਆਲ ਚਾਹ
ਸਾਰਾ ਸਿਆਲ ਇਹਨੇ ਚਾਹ ਪਾਣੀ ਦਾ ਸਾਰੀ ਜਾਣਾ ਵਾ, ਤੇ ਜਾਂ ਵਿਸਾਖੀਆਂ ਲਾ ਕੇ ਜਾ ਕੇ ਨੇ ਸੋਨਾ 1.25 ਲੱਖ ਦੀ ਝੋਟੀ ਜਿੱਥੇ ਮਰਜ਼ੀ ਕੋਈ ਵੇਚ ਦੇ।
ਚੜ੍ਹਦੇ ਗਰਮੀਆਂ ਨੂੰ ਇਹਨੇ ਸੂ ਪੈਣਾ ਹਨਾ।
ਹਾਂ,
ਤੇ ਸਾਰੇ ਗਰਮੀਆਂ ਨੇ ਦੁੱਧ ਚਵਾਉਣਾ ਤੇ ਨਾਲੇ ਉਦੋਂ ਪੂਰਾ ਤੇਜ਼ੀ ਹੋ ਜਾਂਦੀ ਮੱਝਾਂ ਦੀ।
ਉਹਦਾ ਬਸ ਸਵਾ ਸਵਾ ਲੱਖ ਦੀਆਂ ਮਿਲਦੀਆਂ ਉਹਦੇ ਨਾਲ ਦੀਆਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ ਕਿੰਨਾ ਪਾਉਣਾ ਜੀ ਆਪਾਂ?
ਦੇ ਦਈਏ 72 ਦੀ?
ਨਹੀਂ, 72 ਦੀ ਨਾ ਦਈਏ, ਕਰੀਏ ਕਿ ਮਾਨਤਾ ਨਾ।
ਤੁਸੀਂ ਦੱਸ ਦਿਓ।
ਆਪ ਹੀ ਕਰ ਦੋ।
ਦੋ ਛੱਡ ਦਈਏ?
ਕਿੰਨੇ ਚ? 70 ਚੋਂ
ਮੈਂ ਕਹਿੰਦਾ 70 ਦੀ ਦੇ ਦਈਏ।
ਜਾਣ ਦੀ ਪੂਰੇ 65,000 ਦੀ।
ਤੁਸੀਂ ਕਹਿ ਤਾ, ਹੁਣ ਕੋਈ ਵੀਰ ਜਿਹਦੇ ਨਾਲ ਬਸ ਛੋਟ ਛੱਪਾ ਹੀ ਹੋਣਾ ਜੀ।
ਠੀਕ ਹੈ ਜੀ, 65,000 ਦੀ ਜਿਹੜੀ ਆ ਛੋਟ ਛੱਪਾ ਹੋ ਜਾਊਗਾ 65,000 ਚੋਂ।
ਹਾਂਜੀ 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 ਹਾਂਜੀ।
ਤੇ ਹੁਣ ਆ ਗਾਂ ਥੋੜੇ ਦਿਨਾਂ ਦੀ ਸੂਈ ਆ। ਕਿੰਨੇ ਕੁ ਦਿਨ ਹੋ ਗਏ ਵੀਰ ਜੀ ਸੂਈ ਨੂੰ?
ਇਹ 10-11 ਦਿਨ ਕੋਈ ਮੰਨ ਕੇ ਚੱਲੇ।
10-11 ਦਿਨ ਹੋ ਗਏ। ਤੇ ਦੁੱਧ ਕਿੰਨਾ ਕਰ ਗਈ ਜੇ
ਦੁੱਧ ਇਸ ਟਾਈਮ 15 ਕਿਲੋ ਹਾਜ਼ਰ ਹੈ, ਜਿਹੜਾ ਆਪਾਂ ਚਵਾ ਹੀ ਦੇਣਾ ਵਾ।
ਮੌਕੇ ਤੇ ਤਿਆਰ ਜਿਹੜਾ?
ਹਾਂਜੀ ਹਾਂਜੀ ਹਾਂਜੀ।
ਤੋਰੋ ਫਿਰ ਇੱਕ ਵਾਰੀ ਨੂੰ।
ਇਹ
ਕੋਈ ਨਹੀਂ, ਤੋਰ ਦੋ। ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ।
ਬਹੁਤ ਕਮਾਲ ਦੀ ਓਕੇ ਰਿਪੋਰਟ ਸਾਰੀ ਵੀਰ ਜੀ।
ਬਾਕੀ ਇਸ ਤਰ੍ਹਾਂ ਕਈ ਵਾਰੀ ਬੱਚੇ ਲੱਗ ਜਾਂਦੇ ਆ ਥੱਲੇ ਕਈਆਂ ਦੇ, ਜਦੋਂ ਗਾੜੀ ਬੰਨੀਆਂ ਹੁੰਦੀਆਂ ਵਾ।
ਚੱਲ ਪੁੱਤ ਸਾਈਡ ਹੋ, ਸੱਟ ਨਾ ਲੱਗ ਜੇ।
15 ਲੀਟਰ ਦੁੱਧ ਹੁਣ ਜਿਹੜਾ ਕਹਿੰਦੇ ਵੀ ਮੌਕੇ ਤੇ ਇਹਦੇ ਕੋਲ ਹੈਗਾ ਵਾ। ਇਹ ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰਦੀ ਆ, ਥੋੜਾ ਡਰਦੀ ਡਰਦੀ ਜੀ ਆ। ਬਾਕੀ ਥੱਲੇ ਦੇਖ ਸਕਦੇ। ਬਾਕੀ ਜੇ ਟਾਈਮ ਸਵੇਰੋ ਸਵੇਰ ਦਾ ਵਾ, ਅਜੇ ਪੂਰੀਆਂ ਰੱਜੀਆਂ ਰੱਜੀਆਂ ਨੇ। ਬੱਚੇ ਵੱਲ ਨੂੰ ਜਿਹੜਾ ਜੇ ਨਾ ਥੋੜਾ ਜ਼ਿਆਦਾ ਖਿੱਚ ਆ ਇਹਦੀ। ਦੁੱਧ ਉਸ ਤਰ੍ਹਾਂ ਕਹਿੰਦੇ ਵੀ ਮੌਕੇ ਤੇ 15 ਲੀਟਰ ਇਹਦੇ ਕੋਲ ਹੈਗਾ ਵਾ, ਉਹ ਤੁਸੀਂ ਆਪਣਾ 2 ਟਾਈਮ ਚੋ ਕੇ ਲੈ ਜਾਣਾ। ਉਸ ਤਰ੍ਹਾਂ ਵੀ ਜੀ ਠੰਡੀ ਧੀਰੀ ਆ।
ਓਕੇ ਓਕੇ ਆ ਵੀਰ ਜੀ, ਕੋਈ ਗੱਲਬਾਤ ਹੀ ਨਹੀਂ।
ਇਹਦਾ ਚਵਾ ਜਿਹੜਾ ਕਹਿੰਦੇ ਵੀ ਦਿਖਾ ਹੀ ਦਈਏ।
ਹੁਣ
ਇਹ ਆ ਵੀ ਠੰਡੀ ਧੀਰੀ ਦਾ ਪਤਾ ਲੱਗ ਜਾਂਦਾ। ਉਸ ਤਰ੍ਹਾਂ ਥੋੜਾ ਬੱਚੇ ਦਾ ਕਰਦੀ ਆ, ਉਸ ਤਰ੍ਹਾਂ ਕਾਹਲੀ ਪੈਂਦੀ ਆ ਮਾਸਾ।
ਕੁਛ ਨਹੀਂ ਵੀਰ, ਕੋਈ ਗੱਲ ਹੀ ਨਹੀਂ, ਬਾਤ ਨਹੀਂ, ਜੋ ਮਰਜ਼ੀ ਕਰੋ, ਜੋ ਮਰਜ਼ੀ।
ਚਲੋ ਬੰਦ ਹੋ ਬੱਚਾ ਇੱਕ ਵਾਰੀ ਫਿਰ। ਆਹ ਦੇਖ ਸਕਦੇ, ਬਾਕੀ ਕੋਈ ਰੱਸੀ ਦੀ ਲੋੜ ਨਹੀਂ ਆ। ਉਸ ਤਰ੍ਹਾਂ ਡਰਦੀ ਆ ਥੋੜਾ ਥੋੜਾ।
ਓਕੇ ਵੀਰ,
ਠੀਕ ਹੈ, ਚਲੋ ਛੱਡ ਦੋ।
ਥਣ ਦੀ ਬਾਤ ਘਰ ਦੀ ਪੂਰੀ ਆਪਣੀ ਗਰੰਟੀ ਹੋਊਗੀ ਵੀਰ ਜੀ।
ਪਿੱਛੇ ਕਰਿਓ ਕਰ ਇੱਧਰ ਨੂੰ ਹਵਾਨਾ ਇਹਦਾ ਚੰਗੀ ਤਰ੍ਹਾਂ ਦਿਖਾ ਦਈਏ।
ਹਾਂਜੀ ਹਾਂਜੀ। ਚਲੋ ਡਰਦੀ ਆ।
ਹਾਂ ਦੇਖੋ। ਤੇ ਕਿੰਨਾ ਫਿਰ ਵੀਰ ਜੀ ਰੱਖਣੇ ਇਹਦਾ ਮੁੱਲ ਆਪਾਂ?
ਦੇ ਦਈਏ 52 ਦੀ?
ਹਾਂਜੀ, 52,000 ਦੀ ਕਿ ਕਰ ਦਈਏ ਮਾਨਤਾਨ?
52 ਦੀ ਦੇ ਦਈਏ। ਹਾਂਜੀ ਹਾਂਜੀ। ਤੁਸੀਂ ਕਰਾ ਲਓ ਜਿੰਨਾ ਕਰਾਉਣਾ।
50 ਚ ਛੱਡ ਦੋ, ਕਿੰਨੇ ਛੱਡਦੇ ਜੀ?
ਦੋ ਛੱਡ ਦਈਏ
ਅੱਛਾ, 48,000 ਦੀ ਦੇ ਦਿਓ। ਚਲੋ ਬਾਕੀ।
ਯਾਰ, ਹੋਰ ਛੱਡੀਏ 47 ਦੀ।
ਅੱਛਾ, 47,000 ਦੀ।
ਕੋਈ ਵੀਰ ਫੋਨ ਲਾਵੇ ਹੋਰ ਹੋ ਜਾਊਗਾ।
ਅੱਛਾ, ਮੌਕੇ ਤੇ ਹੋਰ ਹੋ ਜਾਊਗਾ, ਹੋਰ ਹੋ ਜਾਊਗਾ ਮਾਨਤਾਨ।
ਦੇ ਦੇਣੀ ਜਦੋਂ ਵੀਰ ਜੀ, ਫਿਰ ਕੀ ਸੋਚਣਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ ਵੀਰ ਜੀ 11 ਲੀਟਰ ਦੁੱਧ ਹੈਗਾ ਵਾ।
ਅੱਛਾ, ਮਗਰ ਇਹਦੇ ਵੱਛੀ ਆ ਨਾ।
ਮਗਰ ਇਹਦੇ ਸਨੋਮੈਨ ਦੀ ਵੱਛੀ ਆ, ਬਹੁਤ ਸ਼ਾਨਦਾਰ।
ਵੱਛੀ ਬੜੀ ਪਿਆਰੀ ਹੈ ਇਹਦੇ ਮਗਰ। ਆਹ ਦੇਖ ਸਕਦੇ ਜੀ।
ਸਾਂਭਣ ਵਾਲੀ ਵੱਛੀ ਆ ਜਿਹੜੀ ਇਹਦੇ ਮਗਰ।
ਜੇ ਕੋਈ ਵੀਰ 2 ਮਹੀਨੇ ਦੁੱਧ ਪੈ ਦੇ ਵੱਛੀ ਨੂੰ 10,000 ਦੀ ਵੱਛੀ ਵੀ ਲੈ ਲਾਂਗੇ ਆਪਾਂ। ਇਹ ਵੀਡੀਓ ਕੋਈ ਸਾਂਭ ਕੇ ਰੱਖੇ ਤੇ ਵੱਛੀ ਆਪਾਂ ਲੈ ਲਾਂਗੇ।
ਅੱਛਾ ਅੱਛਾ।
ਹਾਂਜੀ ਹਾਂਜੀ।
ਤੇ ਉਸ ਤਰ੍ਹਾਂ ਹੁਣ ਦੁੱਧ ਕਿੰਨਾ ਗਾਂ ਦੇ ਕੋਲ?
ਇਸ ਟਾਈਮ 11 ਕਿਲੋ ਦੁੱਧ ਹਾਜ਼ਰ ਆ, ਜਿਹੜਾ ਆਪਾਂ ਚਵਾ ਦੇਣਾ।
ਤੋਰੋ ਹਾਂ ਫਿਰ। ਬਾਕੀ ਇਹ ਆ ਵੀ ਸਾਂਭ ਕੇ ਦੁੱਧੋਂ ਵਧਣ ਵਾਲੀ ਆ, ਪਿੱਛੋਂ ਜਿੱਥੋਂ ਵੀ ਆਈ ਆ ਸਾਂਭ ਇਹਦੀ ਥੋੜੀ ਘੱਟ ਹੋਈ।
ਹਾਂਜੀ ਹਾਂਜੀ। ਉਹ ਆਂਦੇ ਵੀ 14 ਲੀਟਰ ਦੁੱਧ ਪਿਆ ਵਾ ਪਿਛਲੇ ਵਾਰੀ, ਐ ਕਿ ਉਹਨਾਂ ਕੋਲ ਸਾਂਭ ਨਹੀਂ ਹੋਈ ਥੋੜੀ।
ਪਿਛਲੇ ਸੂਏ ਕਹਿੰਦੇ ਵੀ ਇਹਨੇ 14 ਲੀਟਰ ਦੁੱਧ ਕੱਢਿਆ ਹੈ, ਪਰ ਐਤਕੀ ਥੋੜੀ ਸਾਂਭ ਨਹੀਂ ਹੋਈ। ਤੇ ਥਣ ਇਹਦੇ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਚੰਗਾ ਵਾ। ਤੇ ਬਾਕੀ ਇਹ ਇਹਦੇ ਮਗਰ ਵੱਛੀ ਬੜੀ ਪਿਆਰੀ ਆ, ਉਸ ਤਰ੍ਹਾਂ ਵੱਛੀ ਸਾਂਭਣ ਵਾਲੀ ਆ, ਜਿਹੜਾ ਕੋਈ ਲੈ ਜਾਊਗਾ ਵੱਛੀ ਸਾਂਭ ਲੂਗਾ ਤੇ ਚੰਗੀ ਵੈੜ ਤਿਆਰ ਹੋਣੀ ਆ।
ਹਾਂਜੀ।
ਤੇ ਇਹਦਾ ਫਿਰ ਮੁੱਲ ਵੀਰ ਜੀ
ਦੇ ਦਈਏ 40 ਦੀ,
ਕਰ ਦਈਏ ਮਾਨਤਾ ਨਾ, ਆਪ ਹੀ ਕਰ ਦਿਓ।
ਤੁਸੀਂ ਕਰਾ ਲਓ, ਤੁਸੀਂ ਦੱਸੋ।
35,000 ਦੀ ਦੇ ਦਈਏ।
34 ਦੀ ਜਾਣ ਦੋ।
ਅੱਛਾ, 34,000 ਦੀ,
ਕੋਈ ਵੀ ਫੋਨ ਲਾਵੇ, ਛੋਟ ਛੱਪਾ ਕਰ ਦਾਂਗੇ ਮੌਕੇ ਤੇ।
ਠੀਕ ਆ। ਬਾਕੀ ਇਹ ਆ ਵੀ ਇਹਦਾ ਕੱਲਾ ਗਾਂ ਦਾ ਮੁੱਲ ਨਹੀਂ, ਨਾਲ ਵੱਛੀ ਦਾ ਮੁੱਲ ਵੀ ਆ।
ਹਾਂਜੀ ਹਾਂਜੀ। ਕੋਈ ਵੀਰ ਜਿਹਦੇ ਨਾ ਕੋਈ ਤੁਸੀਂ ਪਹਿਲਾਂ ਹੀ 5000 ਹੀ ਡਾਤਾ ਸਿੱਧਾ ਤੇ ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਕੋਈ ਵੀਰ ਜਿਹਦੇ ਨਾ
ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਤੁਹਾਡੇ ਘਰੋਂ ਕਰਕੇ ਨਾ ਵੇਚ ਚ ਆ ਕੇ ਵੇ ਦਿਖਾ ਦਿਓ, ਇਤਨੇ ਦਿਖਾ ਦਿਓ।
ਕਰੇ ਕਰੇ, ਕੋਈ ਗੱਲ ਨਹੀਂ ਵੀਰ ਜੀ, ਧਾਰਾਂ ਆਪਾਂ ਮਾਰ ਦਿੰਨੇ ਆ। ਹਾਂਜੀ ਹਾਂਜੀ ਹਾਂਜੀ। ਓਕੇ ਹੈ ਸਭ ਕੁਝ ਵੀਰ ਜੀ।
ਆਹ ਦੇਖ ਸਕਦੇ ਵੀ ਸ਼ਾਂਤ ਸੁਭਾਅ ਦੀ, ਇਹਦੇ ਥੱਲੇ ਬੱਚਾ ਨਹੀਂ ਛੱਡਿਆ, ਇਸ ਤਰ੍ਹਾਂ ਹੀ ਦਿਖਾ ਦਿੰਦੇ ਤੁਹਾਨੂੰ। ਠੰਡੀ ਸੀਲ ਆ, ਆਹ ਦੇਖ ਸਕਦੇ। ਠੀਕ ਹੈ ਜੀ। ਤੇ ਬਾਕੀ ਇੱਥੇ ਆਓ ਆਪਣੀ ਸਮਝਣਾ ਤੇ ਆਪਣੀ ਮਰਜ਼ੀ।
ਹਾਂਜੀ ਹਾਂਜੀ। ਜੇ ਕੋਈ ਜੋੜਾ ਲਊਗਾ ਵੀਰ ਤੇ 88,000 ਚ ਪੂਰੇ ਪੰਜਾਬ ਦੀ ਪਹੁੰਚ ਫ੍ਰੀ, ਪੂਰੇ ਪੰਜਾਬ ਦੀ।
ਹਾਂਜੀ। ਅੱਛਾ, ਪੂਰੇ ਪੰਜਾਬ 'ਚ ਪਹੁੰਚ ਫ੍ਰੀ ਹਨਾ। ਠੀਕ ਹੈ ਜੀ,
ਜੇ ਕੋਈ ਬਾਕੀ ਆਪਣੇ ਹਿਸਾਬ ਨਾਲ ਕੋਈ ਵੇਲ ਜਿਹਨੇ ਗਾਂ ਮੱਝ ਲੈਣੀ ਆ, ਗਾਵਾਂ ਦਾ ਜੋੜਾ ਲੈਣਾ ਵਾ, ਆਪਣੇ ਹਿਸਾਬ ਨਾਲ ਕੋਈ ਐਸਟੀਮੇਟ ਆਪਣਾ ਲਾ ਲੇ।
ਠੀਕ ਹੈ, ਠੀਕ ਹੈ ਜੀ।